ਭਾਈ ਹਰਮਨ ਸਿੰਘ, ਤਿਨਾਂ ਤੋਂ ਆਪ ਜੀ ਨੇ ਕੀਰਤਨ ਦਾ ਆਨੰਦ ਮਾਣਿਆ। ਮੈਂ ਆ ਰਿਹਾ ਸੀ ਤੇ ਅੰਗਰੇਜੀ ਅੰਗਰੇਜੀ ਹੋਈ ਪਈ ਸੀ ਸਟੇਜ ਤੇ। ਮੈਂ ਸੋਚਿਆ ਮੈਂ ਕਿੱਥੇ ਵੜਾਂਗਾ ਵਿੱਚ। ਤੇ ਇਹ ਵੀ ਇੱਕ ਆਨੰਦ ਹੈ, ਪੜ੍ਹਾਈ ਦਾ ਇੱਕ ਆਪਣਾ ਸਵਾਦ ਹੁੰਦਾ ਹੈ। ਫਿਰ ਸਾਡੇ ਵਰਗੇ ਜਦੋਂ ਇੰਗਲਿਸ਼ ਬੋਲਦੇ ਨੇ, ਅਸੀਂ ਨੀਵੀਂ ਜਿਹੀ ਪਾ ਲਈਦੀ ਹੈ, ਹੋਰ ਕੀ ਕਰੀਏ, ਪਤਾ ਤੇ ਲੱਗਦਾ ਨਹੀਂ ਵੀ ਕਹਿੰਦੇ ਕੀ। ਪਰ ਅੱਜ ਦੀ ਲੋੜ ਬੜੀ ਵੱਡੀ ਹੈ। ਮੈਂ ਭਾਈ ਭੁਪਿੰਦਰ ਸਿੰਘ ਹੋਣਾਂ ਦੇ ਪੁੱਤਰ ਨੇ ਉਹਨਾਂ ਦੇ, ਉਹਨਾਂ ਨੂੰ ਕਿਹਾ, ਮੈਂ ਕਿਹਾ ਬਈ ਜਦੋਂ ਕੀਰਤਨ ਕਰਦੇ ਹੋ ਤੇ ਵਿੱਚ ਇੰਗਲਿਸ਼ ਬੋਲਿਆ ਕਰੋ। ਮੇਰੇ ਕਹਿਣ ਤੇ ਹੀ ਲੱਗੇ ਬੋਲਣ। ਮੈਂ ਕਿਹਾ ਬੋਲ ਲੈਂਦੇ ਹੋ ਤੇ ਬੋਲਿਆ ਕਰੋ ਜੇ ਤੁਹਾਨੂੰ, ਕਿਉਂਕਿ ਨਵੀਂ ਪੀੜ੍ਹੀ ਹੈ, ਕਈਆਂ ਨੂੰ ਸਮਝ ਆ ਜਾਂਦੀ। ਨਵੇਂ ਬੱਚੇ ਇੱਕਦਮ ਕੰਨ ਚੱਕ ਲੈਂਦੇ ਵੀ ਹੈਂ, ਤੇ ਸਾਡੇ ਵਰਗੇ ਅਨਪੜ੍ਹ ਉਦਾਂ ਹੀ ਪ੍ਰਭਾਵਿਤ ਹੋਈ ਜਾਂਦੇ ਵੀ ਅੰਗਰੇਜ਼ੀ ਬੋਲਦੇ ਨੇ। ਸਮਝ ਭਾਵੇਂ ਸਾਨੂੰ ਕੱਖ ਨਾ ਆਵੇ, ਪਰ ਚੰਗੇ ਜਿਹੇ ਤੇ ਲੱਗਦੇ ਹੀ ਹੈ ਨਾ ਇੰਗਲਿਸ਼ ਬੋਲਣ ਵਾਲੇ। ਨਿਆਣਿਆਂ ਨੂੰ ਆਪਾਂ ਇਦਾਂ ਹੀ ਸਿਫਤਾਂ ਕਰਦੇ ਹਾਂ ਵੀ ਸਾਡੇ ਨਿਆਣੇ ਇੰਗਲਿਸ਼ ਬੋਲ ਲੈਂਦੇ ਨੇ, ਅੰਗਰੇਜ਼ੀ ਬੋਲ ਲੈਂਦੇ ਨੇ। ਸੋ ਬੜੀ ਚੰਗੀ ਗੱਲ ਹੈ, ਅੱਜ ਦੇ ਸਮੇਂ ਦੇ ਵਿੱਚ ਇਹਦੀ ਬੜੀ ਲੋੜ ਹੈ। ਸਾਡੇ ਹਰਮਨ ਸਿੰਘ ਬੱਚੇ, ਉਹ ਵੀ ਕੀਰਤਨ, ਬਾਬਾ ਜੀ ਦੇ ਬੱਚੇ ਹਨ, ਭੁਪਿੰਦਰ ਸਿੰਘ ਦੇ, ਕੀਰਤਨ ਕਰਨ ਲੱਗ ਪਏ, ਕਿੰਨਾ ਸੋਹਣਾ। ਤੁਹਾਨੂੰ ਬੇਨਤੀ ਹੈ, ਲੁਧਿਆਣੇ ਇਲਾਕੇ 'ਚ ਲੋੜ ਹੋਵੇ ਨਾ ਕੀਰਤਨ ਵਾਸਤੇ ਬੱਚਿਆਂ ਨੂੰ ਬੁਲਾਇਆ ਕਰੋ। ਸਾਰੇ ਹੀ ਕਿੰਨਾ ਸੋਹਣਾ।